ਇਹ ਤਸਵੀਰਾਂ ਸੰਗਰੂਰ ਦੇ ਪਿੰਡ ਤੋਲਬਾਲਾ ਦੀਆਂ ਨੇ, ਜਿੱਥੇ ਬੀਤੇ ਕੱਲ ਰਾਤੀ ਅਜਿਹਾ ਕਾਂਡ ਹੋ ਗਿਆ ਕਿ ਜਿਸ ਤੋਂ ਬਾਅਦ ਪਿੰਡ ਵਾਸੀ ਭੜਕ ਉੱਠੇ ਤੇ ਫਿਰ ਭੜਕੇ ਹੋਏ ਪਿੰਡ ਵਾਸੀਆਂ ਨੇ ਅੱਜ ਦਿਨ ਸ਼ੁੱਕਰਵਾਰ ਨੂੰ ਪਿੰਡ ਦੇ ਵਿੱਚ ਨਾਅਰੇਬਾਜ਼ੀ ਕਰ ਦਿੱਤੀ।
ਜਿਹੜੀ ਰਾਤ ਨੂੰ ਆਪਣੇ ਪਿੰਡ ਦੇ ਵਿੱਚ ਮੰਦਭਾਗੀ ਘਟਨਾ ਘਟੀ ਸੀ, ਉਸ ਸਿਲਸਿਲੇ ਸੰਬੰਧੀ
ਤੁਸੀਂ ਸ਼ਾਂਤੀ ਨਾਲ ਵੋਟਾਂ ਪਾਓ, ਫੜ ਲਾਂਗੇ, ਕੋਈ ਗੱਲ ਨਹੀਂ, ਕਿਤੇ ਨਹੀਂ ਜਾਂਦੇ ਹੋ। ਆ ਨਾਲ ਤਾਂ ਪਿੰਡ ਆ, ਅੱਜ ਤੁਹਾਡੇ ਨਾਲ ਆ। ਮੈਂ ਤਾਂ ਉੱਥੇ ਚੌਂਕ 'ਚ ਖੜਾ ਸੀ ਚੀਮੇ, ਮੈਂ ਤਾਂ ਪੰਜ ਮਿੰਟ ਵੀ ਨਹੀਂ ਲੱਗੇ ਜਦ ਇੱਥੇ ਆ ਗਿਆ ਮੌਕੇ ਤੇ।
ਜੀ ਸਾਡਾ ਤੁਹਾਡੇ ਨਾਲ ਤਾਂ ਕੋਈ ਰੋਸ ਨਹੀਂ ਨਾ, ਸਾਡਾ ਤਾਂ ਪਰਚਾ ਦੇਤਾ, ਸਾਡਾ ਤਾਂ ਪਰਚਾ।
ਉਹਨੂੰ ਜਿੰਦਾ ਲਾਵਾਂਗੇ, ਬਾਈਕਾਟ ਰੱਖਾਂਗੇ ਸਾਰੀਆਂ। ਹਾਂ, ਜਿੰਦਾ ਜਿੰਦਾ ਨਾਲੇ ਇਹ ਸਾਰੇ।
ਇਹ ਤਾਂ ਸਾਰਿਆਂ ਵਾਸਤੇ ਹੈ, ਇਕੱਲੇ ਨੂੰ
ਸਾਰਿਆਂ ਵਾਸਤੇ ਹੈ ਜੀ।
ਆ ਚੀਜ਼ ਦਾ ਮੈਂ ਪੋਲਿੰਗ ਦੇ ਸਹਿਮਤ ਹਾਂ।
ਸਹਿਮਤ ਹਾਂ ਜੀ।
ਬਸ ਠੀਕ ਹੈ, ਆਪਾਂ ਸਾਰੇ ਸਹਿਮਤ ਹਾਂ। ਇਹ ਤਾਂ ਨਗਰ, ਦੇਖੋ, ਨਗਰ ਦਾ ਫੈਸਲਾ ਹੁੰਦਾ, ਨਗਰ ਨੇ ਆਪਾਂ ਨਹੀਂ ਕਰਨਾ ਹੁੰਦਾ, ਆਪਾਂ ਹੀ ਪੋਲਿੰਗ ਲਾਉਂਦੇ ਰਹੇ, ਆਪਾਂ ਹੀ ਹਟਦੇ ਹਾਂ। ਪਰ ਆਪਾਂ ਕਿਹੜਾ ਸਦਾ ਵਾਸਤੇ ਹਟਦੇ ਹਾਂ ਵੀ ਆਹ ਗੱਲ ਦੇ ਰੋਸੇ ਤੇ ਮਾਰੇ ਹਟੇ ਹਾਂ ਵੀ ਇਹਦਾ ਇੰਨੇ ਫੈਸਲਾ ਹੋ ਜੂ, ਗੱਲ ਨਿਬੜ ਜੂ ਬਸ। ਹਾਂ, ਜਾ ਕੇ ਜਿਹੜਾ ਜਿਹੜਾ
ਵੋਟਾਂ ਕਰਕੇ ਰੋਸ ਨਹੀਂ ਹੈਗੀ, ਜੇ ਧਰਨਾ ਹੋਵੇ ਇੱਥੇ ਹਜ਼ਾਰ ਬੰਦਾ ਹੋਰ ਆ ਜਾਊਗਾ। ਇਹ ਗੱਲਾਂ ਗੱਲਾਂ ਰਹਿ ਗਈਆਂ ਸਾਰੀਆਂ।
ਅੱਛਾ, ਇੱਕ ਬੇਨਤੀ ਮੇਰੀ ਆ ਭਾਈ, ਉਹ ਮੁੰਡਿਓ ਦੱਸਣਾ ਸ਼ਾਹ ਹਟ ਗਿਆ ਹੁਣ ਨਹੀਂ ਕਰਦਾ, ਸ਼ਾਹ ਹਟ ਗਿਆ ਹੁਣ, ਫਿਰ ਕਹਾ ਬੱਜੇ ਪਛਾਣ ਨਹੀਂ ਹੋਣਾ ਚਾਹੀਦਾ ਤੂੰ।
ਹੋ ਗਿਆ,
ਫਿਰ ਕਹਾ
ਉਹਦੇ ਖਿਲਾਫ ਹੀ ਜਾਊ ਜਿਹੜਾ ਲਵਾਉਣ ਦੇ ਆ ਕੇ
ਜਿਹੜਾ ਪੋਲਿੰਗ ਲਵਾਊਗਾ, ਜਿਹੜਾ ਪੋਲਿੰਗ ਲਵਾਊਗਾ, ਸਭ ਤੋਂ ਵੱਡਾ ਦੁਸ਼ਮਣ ਹੈ ਉਹ। ਉਹ ਪਿੰਡ ਦੀ ਦੁਸ਼ਮਣ ਹੈ। ਕੋਈ ਵੀ ਬੰਦਾ ਹੋਵੇ, ਆਪਾਂ ਪਿੰਡ ਨਾਲ ਆ।
ਇਸ ਮੌਕੇ ਪਿੰਡ ਵਾਸੀਆਂ ਨੇ ਮੀਡੀਆ ਨੂੰ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਬਾਹਰੋਂ ਆਏ ਕੁਝ ਬੰਦਿਆਂ ਨੇ ਸਾਡੇ ਪਿੰਡ ਦੇ ਬੰਦਿਆਂ ਤੇ ਹਮਲਾ ਕਰ ਦਿੱਤਾ, ਘੋੜੀਆਂ ਨੂੰ ਲੈ ਕੇ ਹਮਲਾ ਕੀਤਾ ਗਿਆ, ਜਿਨ੍ਹਾਂ ਤੇ ਪ੍ਰਸ਼ਾਸਨ ਵੱਲੋਂ ਕੋਈ ਵੀ ਕਾਰਵਾਈ ਨਹੀਂ ਕੀਤੀ ਜਾ ਰਹੀ, ਜਿਸ ਦੇ ਚੱਲਦੇ ਉਹਨਾਂ ਨੇ ਪਿੰਡ ਦੇ ਵਿੱਚ ਨਾਅਰੇਬਾਜ਼ੀ ਕੀਤੀ ਹੈ, ਪ੍ਰਸ਼ਾਸਨ ਦਾ ਵਿਰੋਧ ਕੀਤਾ ਅਤੇ ਉੱਥੇ ਹੀ ਚੋਣਾਂ ਦਾ ਬਾਈਕਾਟ ਕਰ ਦਿੱਤਾ।
ਹੀ ਮਤਲਬ ਨਿੰਦਨਯੋਗ ਹੀ ਘਟਨਾ ਹੈ। ਜਿਵੇਂ ਗੁੰਡਾਗਰਦੀ ਦਾ ਨੰਗਾ ਨਾਚ ਹੋਇਆ ਹੈ, ਮੈਂ ਕਹਿੰਦਾ ਐ ਕਦੀ ਸਾਡੇ ਪਿੰਡਾਂ 'ਚ, ਪੰਜਾਬ 'ਚ ਐ ਨਹੀਂ ਕਦੀ ਹੋਇਆ ਸੀ। ਇੱਕ ਗਰੀਬ ਪ੍ਰਜਾਪਤੀ, ਉਹਦੀ ਘੋੜੀ ਪਾਲੀ ਹੋਈ, ਜੇ ਉੱਥੇ ਕੋਈ ਘਾਹ ਫੂਸ ਖਾਂਦੀ ਹੈ ਤੇ ਆ ਕੇ ਤੁਸੀਂ ਗੁਰੂ ਘਰ ਦੇ ਵਿੱਚੋਂ, ਗੁਰੂ ਘਰ ਦਾ ਵੀ ਨਾਮ ਬਦਨਾਮ ਕਰਦੇ ਹੋ। ਆ ਕੇ ਨਿਹੰਗ ਸਿੰਘ ਆ ਗਏ ਦੋ ਵੀ ਸਾਨੂੰ ਇਹ ਵਛੇਰੀ ਅਸੀਂ ਲੈ ਕੇ ਜਾਣੀ ਹੈ। ਜੇ ਉਹਨਾਂ ਨੇ ਮਨਾ ਕਰਤਾ ਤੇ ਤੁਸੀਂ ਆਪਦੇ ਦਸ ਪੰਦਰਾਂ ਹੋਰ ਸਾਥੀਆਂ ਨੂੰ ਬੁਲਾ ਕੇ ਘਰਾਂ ਦੇ ਵਿੱਚ ਵੜ ਕੇ ਕਿਰਪਾਨਾਂ ਨਾਲ, ਡਾਂਗਾਂ ਨਾਲ, ਹੋਰ ਚੀਜ਼ਾਂ ਨਾਲ ਕਿਵੇਂ ਅਟੈਕ ਕੀਤਾ। ਇੱਕ ਦੇ ਤਾਂ ਸਿਰ ਦੇ ਵਿੱਚ ਇੰਨੀ ਸੱਟ ਵੱਜੀ ਔਰ ਕਿਵੇਂ ਭਾਜੜਾਂ ਪਈਆਂ, ਕਿਵੇਂ ਲੋਕਾਂ ਨੇ ਜਾਨ ਬਚਾਈ। ਪੁਲਿਸ ਕੁਝ ਕਰ ਨਹੀਂ ਰਹੀ। ਕਿੰਨੀ ਮਾੜੀ ਗੱਲ ਹੈ। ਇਹ ਗਰੀਬ ਜ਼ਰੂਰ ਹੈ, ਪਰ ਇਸ ਤਰ੍ਹਾਂ ਥੋੜ੍ਹੀ ਵੀ ਆਪਾਂ ਕਰ ਸਕਦੇ ਹਾਂ। ਅੱਜ ਪਿੰਡ ਸਾਰਾ ਇਕੱਠਾ ਹੈ, ਕੱਲ੍ਹ ਨੂੰ ਪੰਜਾਬ ਸਾਰਾ ਇਸ ਪਿੱਛੇ ਇਕੱਠਾ ਹੋਊਗਾ। ਇਹ ਆਮ ਆਦਮੀ ਪਾਰਟੀ ਦੀ ਸਰਕਾਰ ਗੁੰਡਾਗਰਦੀ ਐਂ ਚੱਲ ਰਹੀ। ਔਰ ਅੱਜ ਮੇਰਾ ਖਿਆਲ ਹੈ ਅਠਾਰਾਂ ਵੀਹ ਘੰਟੇ ਹੋ ਗਏ ਇੰਸੀਡੈਂਟ ਨੂੰ, ਹਜੇ ਤੱਕ ਬੰਦੇ ਅਰੈਸਟ ਨਹੀਂ ਹੋਏ। ਕਹਿੰਦੇ ਅਸੀਂ ਤਿੰਨ ਸੌ ਸੱਤ ਚਾਰ ਸੌ ਬਵੰਜਾ ਲਾਤੀ ਹੈ, ਉਹ ਤਾਂ ਲੱਗਣੀ ਹੈ। ਤੁਸੀਂ ਦੂਰ ਤੋਂ ਆ ਕੇ ਪੂਰੀ ਰਾਏਬੰਦੀ ਨਾਲ ਅਟੈਕ ਕਰਦੇ ਹੋ, ਆ ਕੇ ਕਿਰਪਾਨਾਂ ਨਾਲ ਕਰਦੇ ਹੋ, ਬੰਦਿਆਂ ਨੂੰ ਭਜਾਣੇ ਹੋ, ਤੇ ਇਹ ਧਾਰਾ ਤਾਂ ਠੀਕ ਹੈ ਲੱਗ ਗਈ, ਪਰ ਅਰੈਸਟ ਹੋਣੇ ਚਾਹੀਦੇ ਆ। ਅਸੀਂ ਅਸੀਂ
ਸਾਡਾ ਬਾਈਕਾਟ ਹੈ ਵੋਟਾਂ ਦਾ। ਇਸ ਸੰਬੰਧੀ ਜੋ ਕਿ ਕੱਲ੍ਹ ਸਾਡੇ ਪਿੰਡ ਵਿੱਚ ਦਸ ਬਾਰਾਂ ਬੰਦੇ ਆ ਕੇ ਪਿੰਡ ਦੇ ਜੋ ਗਰੀਬ ਪਰਜਾਪਤ ਸਨ, ਉਹਨਾਂ ਦੀਆਂ ਦੋ ਘੋੜੀਆਂ ਸਨ, ਉਹ ਘੋੜੀਆਂ ਖੋਹਣ ਵਾਸਤੇ ਪਿੰਡ ਵਿੱਚ ਆ ਗਏ। ਉੱਥੋਂ ਜਦੋਂ ਪਿੰਡ ਦੇ ਬੰਦੇ ਹਟਾਉਣ ਲੱਗੇ, ਉਹਨਾਂ 'ਤੇ ਆਹ ਮੇਰੇ ਵੀਰ ਦੇ ਸੱਟਾਂ ਮਾਰੀਆਂ, ਇੱਕ ਦੇ ਸਿਰ 'ਚ ਕਿਰਪਾਨ ਮਾਰੀ, ਗੁੰਡਾਗਰਦੀ ਦਾ ਨਾਚ ਕਰਕੇ ਗਏ ਹਨ। ਇਹਨਾਂ ਨੂੰ ਨੱਥ ਪਾਉਣ ਵਾਸਤੇ ਮੈਂ ਬੇਨਤੀ ਕਰਦਾ ਸਾਰੇ ਹੀ ਪ੍ਰਵਾਸ ਪ੍ਰਸ਼ਾਸਨ ਨੂੰ ਕਿ ਇਹਨਾਂ 'ਤੇ ਕਾਰਵਾਈ ਕੀਤੀ ਜਾਵੇ। ਜਿੰਨਾ ਚਿਰ ਕਾਰਵਾਈ ਨਹੀਂ ਹੁੰਦੀ, ਅਸੀਂ ਵੋਟਾਂ ਨਹੀਂ ਪਾਉਣੀਆਂ, ਸਾਡਾ ਬਾਈਕਾਟ ਹੈ।
ਬਾਈਕਾਟ ਹੈ ਤੇ ਸਾਰੇ ਸਰਪੰਚ ਇਹ ਫੈਸਲਾ ਲਿਆ ਸਰਪੰਚ
ਸਾਰੇ ਨਗਰ ਨੇ, ਸਾਡੇ ਸਾਬਕਾ ਸਰਪੰਚ ਖੜ੍ਹੇ ਨੇ, ਲੀਲਾ ਸਿੰਘ, ਨਿਰਮਲ ਸਿੰਘ ਅਤੇ ਹੋਰ ਵੀ ਸਰਪੰਚ, ਸਾਰਾ ਨਗਰ ਸਾਡੇ ਨਾਲ ਹੈ।
ਅੱਛਾ ਜੀ।
ਹਾਂਜੀ।
ਤੇ ਸਾਰਿਆਂ ਨੇ ਫੈਸਲਾ ਲਿਆ ਬਾਈਕਾਟ ਕਰਨ ਦਾ ਵੋਟਾਂ ਦਾ?
ਸਾ ਸਾ ਸਾਰੇ ਪਿੰਡ ਦਾ ਜੀ ਫੈਸਲਾ ਹੈ। ਮਾਰਚ ਵੀ ਕੱਢਿਆ ਗਿਆ, ਆਥਣੇ ਫੇਰ ਮਾਰਚ ਕੱਢਾਂਗੇ ਚਾਰ ਵਜੇ।
ਠੀਕ ਹੈ ਜੀ।
ਹਾਂਜੀ
ਹੱਥ ਨੇ ਕਾਲੀਆਂ ਝੰਡੀਆਂ ਨਾਲ ਮਾਰਚ ਕੱਢਾਂਗੇ।
ਹਾਂਜੀ।
ਉੱਥੇ ਹੀ ਮੌਕੇ ਤੇ ਮਾਮਲੇ ਦੀ ਜਾਂਚ ਕਰਨ ਲਈ ਪੁਲਿਸ ਵੀ ਪਹੁੰਚੀ ਹੈ, ਪਰ ਪੁਲਿਸ ਵੱਲੋਂ ਮੀਡੀਆ ਦੇ ਕੈਮਰੇ ਅੱਗੇ ਕੋਈ ਵੀ ਬਿਆਨ ਨਹੀਂ ਦਿੱਤਾ ਗਿਆ। ਬਾਕੀ ਅਸਲ ਸੱਚਾਈ ਇਸ ਮਾਮਲੇ ਦੀ ਕੀ ਹੈ, ਇਹ ਤਾਂ ਪੁਲਿਸ ਦੀ ਜਾਂਚ ਤੋਂ ਬਾਅਦ ਹੀ ਸਾਹਮਣੇ ਆ ਸਕਦੀ ਹੈ। Haqeeqat TV Punjabi ਲਈ ਸੰਗਰੂਰ ਤੋਂ ਅਨਿਲ ਜੈਨ ਦੀ ਰਿਪੋਰਟ।